ਅੰਗਾਂ ਸਾਡੀਆਂ ਇਹ ਆ ਜੀ ਜਿਹੜੇ ਗਵਰਨਮੈਂਟ ਨੇ ਕਾਲੇ ਕਾਨੂੰਨ ਬਣਾਏ ਆ ਇਹ ਸਰਾਸਰ ਗਲਤ ਆ ਤੇ ਸਾਰਿਆਂ ਤੇ ਥੋਪੇ ਗਏ ਆ ਜਿਹੜਾ ਬੰਦਾ 10000 ਰੁਪਿਆ ਤਨਖਾਹ ਲੈਂਦਾ ਉਹ 10 ਲੱਖ ਜੁਰਮਾਨਾ ਕਿੱਥੋਂ ਦੇ ਦਊਗਾ 7 ਲੱਖ ਜੁਰਮਾਨਾ ਜੋ ਵੀ ਹੈਗਾ ਤੇ 10 ਸਾਲ ਦੀ ਸਜ਼ਾ ਜਿਹੜਾ ਬੰਦਾ 10 ਸਾਲ ਅੰਦਰ ਕੱਟੂਗਾ ਤਾਂ ਉਹਦੇ ਪਰਿਵਾਰ ਨੂੰ ਕੌਣ ਪੁੱਛੂਗਾ ਮਗਰਟਾ ਇਸ ਡਰਾਈਵਰ ਬਣੂਗਾ ਕੌਣਗਾ ਇਹਦਾ ਟ੍ਰਾਂਸਪੋਰਟ ਰੈਨ ਇਹ ਸਾਰੇ ਘਰਾਂ ਵਾਲਿਆਂ ਦੇ ਵੀ ਲਾਗੂ ਆ ਜਿਹੜਾ ਮੋਟਰਸਾਈਕਲ ਤੇ ਲਾਉਂਦਾ ਉਹ ਵੀ ਇੱਕ ਡਰਾਈਵਰ ਗਿਣਿਆ ਜਾਂਦਾ ਇਹ ਸਾਰਿਆਂ ਲਈ ਕੋਈ ਬਰਾਬਰਿਆ ਕਾਨੂੰਨ ਇਹ ਜੋ ਕਿ ਸਰਾਸਰ ਗਲਤ મોદી ਸਰਕਾਰ ਨੇ ਥੋਪਿਆ ਸਾਰਿਆਂ ਤੇ ਇਹ ਵਾਪਸ ਲਏ ਜਾਣ ਤੇ ਸਾਨੂੰ ਸਾਡੇ ਰੋਜ਼ਗਾਰ 'ਚ ਸਹੀ ਸਲਾਮਤ ਰਹਿਣ ਦਿੱਤਾ ਜਾਵੇ ਮਾ ਕੇ ਸਾਨੂੰ ਪਰਿਵਾਰ ਪਾਲਿਆ ਜਾਵੇ ਨਹੀਂ ਤਾਂ ਅਸੀਂ ਇਹ ਕੰਮ ਛੱਡ ਕੇ ਨਹੀਂ ਤਾਂ ਦਿਹਾੜੀਦਾਰ ਬੰਨ੍ਹ ਲਈ ਮਜਬੂਰ ਹੋ ਜਮਾਂਗੇ ਸਾਡੀ ਸਾਰਿਆਂ ਦੀ ਇਹੀ ਮੰਗ ਆ ਪੇ ਇਹ ਗਾਲੇ ਕਾਨੂੰਨ ਵਾਪਸ ਲਏ ਜਾਣ ਤੇ ਸਾਨੂੰ ਸਾਡੀ ਰੋਜੀ ਰੋਟੀ ਚ ਪਏ ਰਹਿਣ ਦਿੱਤਾ ਜਾਵੇ ਅਸੀਂ ਡਰਾਈਵਰ 24 ਘੰਟੇ ਹੋਰ ਮਾਰੇ ਇਹ ਕਾਨੂੰਨ ਪੂਰਾ ਸਾਰੇ ਵਾਲੇ ਇਹ ਕਾਨੂੰਨ ਲਏ ਗਏ ਆ ਇਹ ਖੈਰ ਲੋਕਾਂ ਨੂੰ ਘਰ ਵਾਲਿਆਂ ਨੂੰ ਲੱਗਦੇ ਆ ਪੇ ਉਹਨਾਂ ਲਈ ਨਹੀਂ ਹੈਗੇ ਇਹ ਹਰ ਇੱਕ ਡਰਾਈਵਰ ਲਈ ਆ ਇਸ ਲਈ ਕਾਨੂੰਨ ਵਾਪਸ ਲਏ ਜਾਣ ਤੇ ਸਾਰਿਆਂ ਨੂੰ ਰੋਟੀ ਖਾਂਦੇ ਰਹਿਣ ਦਿੱਤਾ ਜਾਵੇ ਸਾਡੀ ਸਰਕਾਰ ਅੱਗੇ ਇਹੀ ਗੁਜਾਰਸ਼ ਆ ਤੁਸੀਂ ਕਿੱਥੋਂ ਪੈਦਲ ਮਾਰਚ ਕਰਦੇ ਹੋ ਆ ਰਹੇ ਸੀ ਅਸੀਂ ਪੈਦਲ ਮਾਰਚ ਕਰਦੇ ਆ ਰਹੇ ਹਾਂ ਜੀ ਰਾਮਾ ਮੰਡੀ ਤੋਂ ਅੱਗੇੋਂ ਕੋੜੇ ਕੁਝ ਬੰਦਿਆਂ ਨੂੰ ਇੱਥੇ ਪੁਲਿਸ ਮੁਲਾਜ਼ਮ ਵੀ ਲੈ ਕੇ ਗਿਰਾਸਤ ਦੇ ਵਿੱਚ ਹੋ ਗਏ ਆ ਜੀ ਲੈ ਕੇ ਮੰਗ ਪੱਤਰ ਜਿਹੜਾ ਸਾਡਾ ਡੀਸੀ ਸਾਹਿਬ ਨੂੰ ਪੇਸ਼ ਕਰਨ ਲਈ ਉਹ ਲੈ ਕੇ ਗਏ ਲੱਗਦਾ ਤੁਹਾਨੂੰ ਮੰਗ ਪੱਤਰ ਦੇਣ ਨਾਲ ਤੁਹਾਡੀ ਸੁਣਵਾਈ ਹੋਵੇਗੀ ਕਿਉਂਕਿ ਜੇਕਰ ਟ੍ਰਾਂਸਪੋਰਟ ਯੂਨੀਅਨ ਜਰੀਏ ਧਰਨਾ ਲਗਾ ਚੁੱਕੇ ਆ ਪਰ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆਇਆ ਇਹ ਨਾ ਸਾਨੂੰ ਆਸ ਦਾ ਕੋਈ ਨਹੀਂ ਕਿ ਫੇਰ ਰੋਡ ਤੇ ਆਵਾਂਗੇ ਕੋਸ਼ਿਸ਼ ਇਹ ਜੇ ਨਹੀਂ ਮੰਨੂਗੇ ਇਹ ਦੋ ਜਣੇ ਜਾਟ ਕਰਕੇ ਫੇਰ ਰੋਡ ਬਲੌਕ ਕੀਤੇ ਜਾਣਗੇ ਰੋਡ ਬਲੌਕ ਕਰਾਓ ਰੋਡ ਬੰਦ ਕਰਾਓ ਜੇ ਸਾਡਾ ਰੋਡ ਕਰੀ ਚੱਲਾ ਗਿਆ ਸਾਡੇ ਬੱਚੇ ਭੁੱਖੇ ਮਰਨਗੇ ਇਹ ਤਾਂ ਉੱਦੈ ਮਰਨ ਲਈ ਮਜਬੂਰ ਹਾਂ ਉਦੋਂ ਚੰਗਾ ਸੀ ਸੜਕਾਂ ਤੇ ਲੰਮੇ ਬਹਿ ਕੇ ਮਰਨਾ ਕਬੂਲ ਕਰਾਂਗੇ ਗੱਡੀਆਂ ਕਰਕੇ ਅੱਗ ਲਾ ਦੇਵਾਂਗੇ ਇਹੀ ਹੋ ਸਕਦਾ ਗੱਡੀਆਂ ਅਸੀਂ ਗਵਰਨਮੈਂਟ ਨੂੰ ਦੇ ਦੇਵਾਂਗੇ ਫੇ ਸਾਂਭ ਲੈਣ ਆਪੇ ਚਲਾ ਲੈਣ ਜਿੱਥੇ ਚਲਾਉਣੀਆਂ ਸੀ ਅਗਲੇ ਸਾਲ ਨੂੰ ਨਹੀਂ ਤਾਂ ਹਾਈਵੇ ਰੋਡ ਬੰਦ ਕਰਾਂਗੇ ਵੱਧੋ ਕਹਾਂਗੇ ਆਉਣ ਵਾਲੇ ਜੇ ਸਾਰੇ ਬਖਬਖ ਏਰੀਆ ਤੋਂ ਹੀ ਹੋ ਕੇ ਵੱਖ-ਵੱਖ ਏਰੀਆ ਤੋਂ ਆਏ ਹੋ ਟੈਕਸੀ ਐ ਸਾਰੇ ਬਖਬਖ ਏਰੀਆ ਤੋਂ ਜੀ ਸਾਰੇ ਕੋਈ ਨਕੋਦਰ ਤੋਂ ਆ ਕੋਈ ਜ਼ਿਲੰਦਰ ਕੋਈ ਕੋਈ ਫਲੋਰ ਤੋਂ ਨਾ ਕੀ ਨਾਮ ਹੈ ਮੇਰਾ ਰਾਜਵਿੰਦਰ ਸਿੰਘ ਹੈ ਜੀ ਡਰਾਈਵ ਕਰਕੇ ਅੱਜ ਧਰਨਾ ਪਰ ਮੰਗਾਂ ਸਾਡੀਆਂ ਇਹ ਆ ਜੀ ਜਿਹੜੇ ਗਵਰਨਮੈਂਟ ਨੇ ਕਾਲੇ ਕਾਨੂੰਨ ਬਣਾਏ ਆ ਇਹ ਸਰਾਸਰ ਗਲਤ ਆ ਤੇ ਸਾਰਿਆਂ ਤੇ ਥੋਪੇ ਗਏ ਆ ਜਿਹੜਾ ਬੰਦਾ 10000 ਰੁਪਿਆ ਤਨਖਾਹ ਲੈਂਦਾ ਉਹ 10 ਲੱਖ ਜੁਰਮਾਨਾ ਕਿੱਥੋਂ ਦੇ ਦਊਗਾ 7 ਲੱਖ ਜੁਰਮਾਨਾ ਜੋ ਵੀ ਹੈਗਾ ਤੇ 10 ਸਾਲ ਦੀ ਸਜ਼ਾ ਜਿਹੜਾ ਬੰਦਾ 10 ਸਾਲ ਅੰਦਰ ਕੱਟੂਗਾ ਤਾਂ ਉਹਦੇ ਪਰਿਵਾਰ ਨੂੰ ਕੌਣ ਪੁੱਛੂਗਾ ਮਗਰ ਇਹ ਡਰਾਈਵਰ ਬਣੂਗਾ ਕੌਣ ਦਾ ਇਹਦਾ ਟਰਾਂਸਪੋਰਟ ਰੈਨ ਇਹ ਸਾਰੇ ਘਰਾਂ ਵਾਲਿਆਂ ਤੇ ਵੀ ਲਾਗੂ ਆ ਜਿਹੜਾ ਮੋਟਰਸਾਈਕਲ ਤੇ ਲਾਉਂਦਾ ਉਹ ਵੀ ਇੱਕ ਡਰਾਈਵਰ ਗਿਣਿਆ ਜਾਂਦਾ ਇਹ ਸਾਰਿਆਂ ਲਈ ਕੋਈ ਬਰਾਬਰ ਆ ਕਾਨੂੰਨ ਇਹ ਜੋ ਕਿ ਸਰਾਸਰ ਗਲਤ ਮੋਦੀ ਸਰਕਾਰ ਨੇ ਥੋਪਿਆ ਸਾਰਿਆਂ ਤੇ ਇਹ ਵਾਪਸ ਲਏ ਜਾਣ ਤੇ ਸਾਨੂੰ ਸਾਡੇ ਰੁਜ਼ਗਾਰ ਚ ਸਹੀ ਸਲਾਮਤ ਰਹਿਣ ਦਿੱਤਾ ਜਾਵੇ ਸਾਨੂੰ ਪਰਿਵਾਰ ਨਾ ਕਿ ਸਾਨੂੰ ਪਰਿਵਾਰ ਪਾਲਿਆ ਜਾਵੇ ਨਹੀਂ ਤਾਂ ਅਸੀਂ ਇਹ ਕੰਮ ਛੱਡ ਕੇ ਨਹੀਂ ਤਾਂ ਦਿਹਾੜੀਦਾਰ ਬੰਨ੍ਹ ਲਈ ਮਜਬੂਰ ਹੋ ਜਾਵਾਂਗੇ ਸਾਡੀ ਸਾਰਿਆਂ ਦੀ ਇਹੀ ਮੰਗ ਹੈ ਪੇ ਇਹ ਗਾਲੇ ਕਾਨੂੰਨ ਵਾਪਸ ਲਏ ਜਾਣ ਤੇ ਸਾਨੂੰ ਸਾਡੀ ਰੋਜੀ ਰੋਟੀ ਚ ਪਏ ਰਹਿਣ ਦਿੱਤਾ ਜਾਵੇ। ਅਸੀਂ ਡਰਾਈਵਰ 24 ਘੰਟੇ ਆਊਟ ਰਹਿੰਦੇ ਆ। ਇਹ ਕਾਨੂੰਨ ਬੂਲਾ ਸਾਰੇ ਵਾਲੇ ਇਹ ਕਾਨੂੰਨ ਲਏ ਗਏ ਆ। ਇੱਥੇ ਸ਼ਹਿਰ ਦੇ ਲੋਕਾਂ ਨੂੰ ਘਰ ਵਾਲਿਆਂ ਨੂੰ ਲੱਗਦੇ ਆ ਪੇ ਉਹਨਾਂ ਲਈ ਨਹੀਂ ਹੈਗੇ। ਇਹ ਹਰ ਇੱਕ ਡਰਾਈਵਰ ਲਈ ਆ। ਇਸ ਲਈ ਕਾਨੂੰਨ ਵਾਪਸ ਲਏ ਜਾਣ ਤੇ ਸਾਰਿਆਂ ਨੂੰ ਰੋਟੀ ਖਾਂਦੇ ਰਹਿਣ ਦਿੱਤਾ ਜਾਵੇ। ਸਾਡੀ ਸਰਕਾਰ ਅੱਗੇ ਇਹੀ ਗੁਜਾਰਿਸ਼ ਆ। ਤੁਸੀਂ ਕਿੱਥੋਂ ਪੈਦਲ ਮਾਰਚ ਕਰਦੇ ਹੋ ਆ ਰਹੇ ਸੀ? ਅਸੀਂ ਪੈਦਲ ਮਾਰਚ ਕਰਦੇ ਆ ਰਹੇ ਹਾਂ ਜੀ ਰਾਮਾ ਮੰਡੀ ਤੋਂ ਅੱਗੇੋਂ। ਕੁਝ ਬੰਦਿਆਂ ਨੂੰ ਇੱਥੇ ਪੁਲਿਸ ਮੁਲਾਜ਼ਮ ਵੀ ਲੈ ਕੇ ਗਿਰਾਸਤ ਦੇ ਵਿੱਚ ਹੋ ਗਏ ਆ ਜੀ ਲੈ ਕੇ ਮੰਗ ਪੱਤਰ ਜਿਹੜਾ ਸਾਡਾ ਡੀਸੀ ਸਾਹਿਬ ਨੂੰ ਪੇਸ਼ ਕਰਨ ਲਈ ਉਹ ਲੈ ਕੇ ਗਏ ਲੱਗਦਾ ਤੁਹਾਨੂੰ ਮੰਗ ਪੱਤਰ ਦੇਣ ਨਾਲ ਤੁਹਾਡੀ ਸੁਣਵਾਈ ਹੋਵੇਗੀ ਕਿਉਂਕਿ ਜੇਕਰ ਟ੍ਰਾਂਸਪੋਰਟ ਯੂਨੀਅਨ ਜਰੀਏ ਧਰਨਾ ਲਗਾ ਚੁੱਕੇ ਆ ਪਰ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆਇਆ ਇਹ ਨਾ ਮੈਂਟ ਵੀ ਜੀ ਸਾਨੂੰ ਆ ਗਿਆ ਹੈ ਨਹੀਂ ਕਿ ਫੇਰ ਰੋਡ ਤੇ ਆਉਣਾ ਕੋਸ਼ਿਸ਼ ਹੈ ਜੇ ਨਹੀਂ ਮੰਨੂਗੇ ਇਹ ਦੋ ਜਣਾਂ ਜੱਟ ਕਰਕੇ ਫੇਰ ਰੋਡ ਬਲੌਕ ਕੀਤੇ ਜਾਣਗੇ ਜੇ ਰੋਡ ਬਲੌਕ ਤੇ ਜੇ ਸਾਡਾ ਰੋਡ ਘਾਰੇ ਚਲਾ ਗਿਆ ਸਾਡੇ ਬੱਚੇ ਭੁੱਖੇ ਮਰਨਗੇ ਇਹ ਤਾਂ ਉਦੋਂ ਮਰਨ ਲਈ ਮਜਬੂਰ ਹਾਂ ਉਦੋਂ ਚੰਗਾ ਸੀ ਸੜਕਾਂ ਤੇ ਲੰਮੇ ਬਹਿ ਕੇ ਮਰਨਾ ਗੱਡੀਆਂ ਕਰਕੇ ਅੱਗ ਲਾਵਾਂਗੇ ਇਹੀ ਹੋ ਸਕਦਾ ਗੱਡੀਆਂ ਅਸੀਂ ਗਵਰਨਮੈਂਟ ਨੂੰ ਦੇ ਦੇਵਾਂਗੇ ਫੇ ਸਾਂਭ ਲੈਣ ਆਪੇ ਚੇ ਲਾ ਲੈਣ ਕਿੱਥੇ ਜਲਾਉਣੀਆਂ ਅਸੀਂ ਅਗਲੇ ਸਾਲ ਨੂੰ ਨਹੀਂ ਤਾਂ ਹਾਈਵੇ ਰੋਡ ਬੰਦ ਕਰਾਂਗੇ ਵੱਧੋ ਅਗਰਾ ਕੇ ਆਉਣ ਵਾਲੀ ਜੇ ਕਰੇ ਦੁਆਬੇ ਤੋਂ ਹੀ ਉਹ ਕਿ ਬੱਖਬਖੇਰੀਆ ਤੋਂ ਆਏ ਹੋ ਟੈਕਸੀ ਐ ਸਾਰੇ ਬੱਖਬਖੇਰੀਏ ਤੋਂ ਜੀ ਸਾਰੇ ਕੋਈ ਨਕੋਦਰ ਤੋਂ ਆ ਕੋਈ ਜਲੰਦਰ ਕੋਈ ਕੋਈ ਫਲੋਰ ਤੋਂ ਇਹਦਾ ਕੀ ਨਾਮ ਹੈ ਮੇਰਾ ਰਾਜਵਿੰਦਰ ਸਿੰਘ ਹੈ ਜੀ ਡਾ